ਕਿਸਾਨੀ ਅੰਦੋਲਨ ਦੀ ਇੱਕ ਖੂਬਸੂਰਤ ਤਸਵੀਰ ਜਿਹੜੀ ਉਹ ਪੇਸ਼ ਕਰ ਰਹੇ ਹਾਂ। Shambhu Border ਦੇ ਉੱਪਰ ਮੌਜੂਦ ਹਾਂ, ਜਿੱਥੇ ਮੁਸਲਮਾਨ ਭਾਈਚਾਰੇ ਵੱਲੋਂ ਲੰਗਰ ਪ੍ਰਸਾਦਾ ਤਿਆਰ ਕੀਤਾ ਗਿਆ ਸੀ। ਉਹਦੇ ਬਾਅਦ ਦੇਖ ਸਕਦੇ ਹੋ ਕਿਵੇਂ ਸਮਾਂ ਖਤਮ ਹੋਣ ਤੇ ਲੰਗਰ ਤੋਂ ਬਾਅਦ ਹੁਣ ਨਮਾਜ਼ ਜਿਹੜਾ ਇਸ ਜਗ੍ਹਾ ਦੇ ਉੱਪਰ ਪੜ੍ਹਿਆ ਜਾ ਰਿਹਾ, ਕਿਉਂਕਿ ਜਿਸ ਤਰੀਕੇ ਦੇ
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ, ਹੋਵੇ ਸਵੇਰਾ ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਹਾਲਾਤ ਨੇ, Shambhu Border ਦੇ ਉੱਪਰ ਸਮੂਹ ਕਿਸਾਨ ਜਥੇਬੰਦੀਆਂ ਦੇ ਜਿਹੜੇ ਆਗੂ ਨੇ ਉਹ ਜਿਹੜੇ ਇਸ ਜਗ੍ਹਾ ਦੇ ਉੱਪਰ ਪਹੁੰਚੇ ਨੇ, ਤਾਂ ਹੁਣ ਉਹ ਨਮਾਜ਼ ਪੜ੍ਹ ਰਹੇ ਨੇ ਇੱਥੇ। ਤਾਂ ਨਮਾਜ਼ ਪੜ੍ਹਨ ਦੀ ਬੜੀ ਬੇਹੱਦ ਖੂਬਸੂਰਤ ਤਸਵੀਰ ਜਿਹੜੀ ਆ ਉਹ Shambhu Border ਦੇ ਉੱਪਰੋਂ ਪੇਸ਼ ਕਰ ਰਹੇ ਹਾਂ। Shambhu Border ਦੀਆਂ ਤਸਵੀਰਾਂ ਨੇ ਕਿ ਪਹਿਲਾਂ ਮਲੇਰਕੋਟਲੇ ਤੋਂ ਜਿਹੜੇ ਇਹ ਸ਼ਾਹੀ ਇਮਾਮ ਜਿਹੜੇ ਪਹੁੰਚੇ ਹੈ ਔਰ ਉਸ ਦੇ ਬਾਅਦ ਹੁਣ ਲੰਗਰ ਪ੍ਰਸਾਦਾ ਖਤਮ ਕਰਨ ਤੋਂ ਬਾਅਦ ਜਿਹੜੇ ਮਿੱਠੇ ਚੌਲਾਂ ਦੀ ਦੇਗ ਲੈ ਕੇ ਪਹੁੰਚੇ ਸੀ, ਤਾਂ ਉਹੀ ਜਿਹੜਾ ਮੁਸਲਿਮ ਭਾਈਚਾਰੇ ਵਾਲੇ ਵੱਲੋਂ ਜਿਹੜਾ ਨਮਾਜ਼ ਹੈ ਇਸ ਜਗ੍ਹਾ ਦੇ ਉੱਪਰ ਪੜ੍ਹਿਆ ਜਾ ਰਿਹਾ। ਤਾਂ ਇੱਕ ਪਾਸੇ ਪਾਠ ਚੱਲ ਰਿਹਾ, ਗੁਰਬਾਣੀ ਚੱਲ ਰਹੀ ਹੈ ਔਰ ਦੂਸਰੀ ਤਰਫ ਮੁਸਲਮਾਨ ਭਾਈਚਾਰੇ ਵੱਲੋਂ ਨਮਾਜ਼ ਪੜ੍ਹੀ ਜਾ ਰਹੀ ਹੈ। ਤਾਂ ਦੋਹਾਂ ਧਰਮਾਂ ਦੀਆਂ ਬੇਹੱਦ ਅਹਿਮ ਤਸਵੀਰਾਂ ਜਿਹੜੀਆਂ ਨੇ ਦੇਖ ਸਕਦੇ ਹੋ ਕਿ ਕਿਵੇਂ ਇੱਕ ਪਾਸੇ Shambhu Border ਦੇ ਉੱਪਰ ਕਿਸਾਨ ਆਪਣੀਆਂ ਹੱਕੀ ਮੰਗਾਂ ਲਈ ਖੜ੍ਹੇ ਨੇ ਔਰ ਦੂਸਰੀ ਤਰਫ ਜਿਹੜੇ ਮੁਸਲਮਾਨ ਭਾਈਚਾਰੇ ਦੇ ਇਹ ਲੋਕ ਨਮਾਜ਼ ਪੜ੍ਹ ਰਹੇ ਨੇ। ਨਮਾਜ਼ ਪੜ੍ਹਨ ਦਾ ਜਿਹੜਾ ਅਦਾ ਹੈ, ਜਿਹੜਾ ਸਮਾਂ ਹੈ, ਉਹ ਪਹਿਲਾਂ ਤੋਂ ਹੀ ਤੈਅ ਹੁੰਦਾ ਹੈ। ਤਾਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਕਿਸਾਨ ਜਥੇਬੰਦੀਆਂ ਦੇ ਜਿਹੜੇ ਆਗੂ ਨੇ ਉਹ ਵੀ ਨਜ਼ਦੀਕ ਖੜ੍ਹੇ ਨੇ ਇੱਕ ਤਰਫ, ਕਿਉਂਕਿ ਲੰਗਰ ਪ੍ਰਸਾਦਾ ਬਣਾ ਕੇ ਲਿਆਏ ਸੀ ਕਿਸਾਨ ਜਥੇਬੰਦੀਆਂ ਵਾਸਤੇ ਔਰ ਮੁਸਲਿਮ ਭਾਈਚਾਰਾ ਲੰਗਰ ਲੈ ਕੇ ਆਇਆ ਸੀ। ਤਾਂ ਹੁਣ ਨਮਾਜ਼ ਦਾ ਸਮਾਂ ਜਦੋਂ ਹੋ ਗਿਆ ਤਾਂ ਫਿਰ ਨਮਾਜ਼ ਅਦਾ ਕੀਤੀ ਜਾ ਰਹੀ ਹੈ। Shambhu Border ਦੀਆਂ ਇਹ ਤਸਵੀਰਾਂ ਨੇ, ਬੜੀਆਂ ਅਹਿਮ ਤਸਵੀਰਾਂ ਨੇ। ਔਰ ਦੂਸਰੀ ਤਰਫ ਹਰਿਆਣਾ ਦਾ ਜਿਹੜਾ ਪ੍ਰਸ਼ਾਸਨ ਹੈ ਉਹ ਵੀ ਆਪਣੀ ਸੇਵਾ ਦੇ ਵਿੱਚ ਲੱਗਿਆ ਹੋਇਆ। ਉਹ ਵੀ ਇੱਕ ਪਾਸੇ ਜਿੱਥੇ ਕਿਸਾਨਾਂ ਨੂੰ ਅੱਗੇ ਵਧਣ ਨਹੀਂ ਦਿੰਦਾ, ਪਰ ਦੂਸਰੀ ਤਰਫ ਜਿਹੜੇ ਕਿਸਾਨ ਨੇ ਅੱਜ ਅਹਿਮ ਐਲਾਨ ਵੀ ਕਰ ਸਕਦੇ ਨੇ ਕੁਝ ਸਮੇਂ ਦੇ ਵਿੱਚ, ਕਿਉਂਕਿ Shambhu Border ਤੋਂ ਇਲਾਵਾ ਖਨੌਰੀ ਡੱਬਵਾਲੀ ਜਿੱਥੇ ਕਿਸਾਨ ਡਟੇ ਹੋਏ ਨੇ, ਤਾਂ ਖਨੌਰੀ ਬਾਰਡਰ ਦੇ ਉੱਪਰ ਵੀ ਸ਼ਹਾਦਤ ਹੋਣ ਤੋਂ ਬਾਅਦ ਜਿੱਥੇ ਸ਼ੁਭਕਰਨ ਸਿੰਘ ਦਾ ਅੱਜ ਅੰਤਿਮ ਸੰਸਕਾਰ ਹੈ, ਉੱਥੇ ਹੀ ਲਗਾਤਾਰ ਹੀ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਸਾਰੇ ਅੱਜ ਬਠਿੰਡਾ ਪਿੰਡ ਬੱਲੋ ਪਹੁੰਚੇ ਹੋਏ ਹੈ ਔਰ ਦੂਸਰੀ ਤਰਫ ਇਹ ਅਹਿਮ ਤਸਵੀਰ ਜਿਹੜੀ ਹੈ ਕਿ ਜਿੱਥੇ ਮੁਸਲਮਾਨ ਭਾਈਚਾਰਾ ਸੰਦੇਸ਼ ਵੀ ਦੇ ਰਿਹਾ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤਾਂ ਸਬਰ ਸਾਂਝ ਜਿਹੜੀ ਅੱਜ Shambhu Border ਦੇ ਉੱਪਰ ਸਿਜਦਾ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਬੜੀਆਂ ਅਹਿਮ ਨੇ। ਆਪਣੀ ਟੀਵੀ ਸਕਰੀਨ ਤੇ ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਹੈ, ਕਿਉਂਕਿ ਮੁਸਲਿਮ ਭਾਈਚਾਰਾ ਜਿਹੜਾ ਧਰਮ ਹੈ ਉਹ ਆਪਣੇ ਸਮੇਂ ਦਾ, ਆਪਣੇ ਬਾਣੀ ਦਾ ਪੂਰਾ ਧਾਰਨੀ ਹੁੰਦਾ ਔਰ ਸਮੇਂ ਦੇ ਅਨੁਸਾਰ ਹੀ ਜਿਸ ਤਰੀਕੇ ਦੇ ਨਾਲ ਸਮਾਂ ਨਮਾਜ਼ ਦਾ ਹੁੰਦਾ ਤਾਂ ਜਿੱਥੇ ਵੀ ਹੁੰਦਾ ਹੈ, ਜਿਵੇਂ ਅਸੀਂ ਨੋਰ ਆਮ ਤੌਰ 'ਤੇ ਦੇਖਦੇ ਹਾਂ ਕਿ ਬਾਹਰ ਪਹਾੜਾਂ ਦੇ ਉੱਤੇ ਵੀ ਔਰ ਰਾਜਸਥਾਨ ਦੇ ਵਿੱਚ ਵੀ ਕਈ ਅਜਿਹੀਆਂ ਜਿਹੜੇ ਇਲਾਕੇ ਨੇ ਜਿੱਥੇ ਮੁਸਲਮ ਭਾਈਚਾਰਾ ਜਿਹੜਾ ਜਦੋਂ ਵੀ ਸਮਾਂ ਹੁੰਦਾ ਹੈ ਤਾਂ ਉੱਥੇ ਨਮਾਜ਼ ਪੜ੍ਹਨਾ ਜਾਰੀ ਕਰ ਦਿੰਦਾ। ਤਾਂ ਉੱਥੇ ਹੀ ਇਹਨਾਂ ਦਾ ਸਹਿਯੋਗ ਕਰਦਾ ਇੱਕ ਪੰਜਾਬੀ ਪੰਜਾਬੀ ਜਿਹੜਾ ਨੌਜਵਾਨ ਹੈ, ਪੰਜਾਬੀ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਉਹ ਵੀ ਨਾਲ ਬੈਠ ਕੇ ਕਿਵੇਂ ਨਮਾਜ਼ ਅਦਾ ਕਰ ਰਹੇ ਨੇ। ਤਾਂ ਜਿਵੇਂ ਜਿਵੇਂ ਮੁਸਲਮ ਭਾਈਚਾਰੇ ਦੇ ਜਿਹੜੇ ਲੋਕ ਨੇ ਉਹ ਨਮਾਜ਼ ਅਦਾ ਕਰਦੇ ਨੇ, ਤਾਂ ਬਿਲਕੁਲ ਉਸੇ ਤਰੀਕੇ ਦੇ ਨਾਲ ਹੀ ਜਿਹੜਾ ਇਹ ਇੱਕ ਸਿੱਖ ਕਿਸਾਨ ਹੈ ਉਹ ਵੀ ਬਿਲਕੁਲ ਨਾਲ ਬੈਠਾ ਹੋਇਆ ਨਜ਼ਰ ਆ ਰਿਹਾ। ਤਾਂ ਬਿਲਕੁਲ ਉਸੇ ਤਰੀਕੇ ਦੇ ਨਾਲ ਹੀ ਉਹ ਵੀ ਨਮਾਜ਼ ਪੜ੍ਹ ਰਿਹਾ, ਕਿਉਂਕਿ ਉਸ ਕਿਸਾਨ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਜਦੋਂ ਨਮਾਜ਼ ਪੜ੍ਹਨ ਦੇ ਲਈ ਜਾਂ ਫਿਰ ਲੰਗਰ ਦੇ ਲਈ ਜਿਹੜਾ ਮੁਸਲਿਮ ਭਾਈਚਾਰਾ ਹੈ ਉਹ ਪਹੁੰਚ ਸਕਦਾ ਹੈ ਸਾਡੇ ਲਈ ਲੰਗਰ ਲਿਜਾ ਕੇ, ਤਾਂ ਫਿਰ ਅਸੀਂ ਉਹਨਾਂ ਦੇ ਨਾਲ ਕਿਉਂ ਨਹੀਂ ਰੁਕ ਸਕਦੇ। ਤਾਂ ਦੇਖ ਸਕਦੇ ਹੋ ਕਿਵੇਂ ਖਾਸ ਜਿਹੜੇ ਕਿਸਾਨ ਜਥੇਬੰਦੀਆਂ ਜਿਹੜਾ ਆਗੂ ਹੈ ਉਹ ਵੀ ਬਿਲਕੁਲ ਨਾਲ ਦੀ ਨਾਲ ਉਹਨਾਂ ਦੇ ਨਮਾਜ਼ ਪੜ੍ਹਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਬੜੀਆਂ ਅਹਿਮ ਤਸਵੀਰਾਂ ਨੇ Shambhu Border ਦੀਆਂ ਇਹ, ਤੁਸੀਂ ਵੀ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਇੱਕ ਪਾਸੇ ਗੁਰਬਾਣੀ ਚੱਲ ਰਹੀ ਹੈ, ਸ਼ਾਮ ਦਾ ਸਮਾਂ ਹੈ, ਲੇਕਿਨ ਦੂਸਰੀ ਤਰਫ ਮੁਸਲਿਮ ਭਾਈਚਾਰੇ ਵੱਲੋਂ ਨਮਾਜ਼ ਪੜ੍ਹੀ ਜਾ ਰਹੀ ਹੈ, ਨਮਾਜ਼ ਅਦਾ ਕੀਤੀ ਜਾ ਰਹੀ ਹੈ। ਔਰ ਕਿਸ ਤਰੀਕੇ ਦਾ ਜਿਹੜਾ ਇਹ ਤਸਵੀਰਾਂ ਨੇ, ਔਰ ਲੇਕਿਨ ਇਸ ਖਾਸ ਤਸਵੀਰ ਦੇ ਵਿੱਚ ਦੇਖੋ ਕਿਵੇਂ ਛੋਟਾ ਇੱਕ ਬੱਚਾ ਜਿਹੜਾ ਹੈ ਉਹ ਵੀ ਨਮਾਜ਼ ਅਦਾ ਕਰ ਰਿਹਾ, ਕਿਉਂਕਿ ਮੁਸਲਿਮ ਧਰਮ ਦੇ ਵਿੱਚ ਹਰੇਕ ਵਰਗ ਜਿਹੜਾ ਹੈ, ਫਿਰ ਚਾਹੇ ਉਹ ਛੋਟਾ ਬੱਚਾ ਹੋਵੇ ਚਾਹੇ ਬਜ਼ੁਰਗ ਹੋਵੇ, ਉਹ ਇਸ ਨਮਾਜ਼ ਦੇ ਬੜੇ ਪੱਕੇ ਹੁੰਦੇ ਨੇ। ਤਾਂ ਉਹੀ ਜਿਹੜਾ ਕਿਸਾਨ ਆਗੂ ਹੈ ਉਹ ਵੀ ਇਸ ਜਗ੍ਹਾ ਦੇ ਉੱਪਰ ਨਮਾਜ਼ ਅਦਾ ਕਰਕੇ ਹਟਿਆ ਹੈ। ਤਾਂ ਆਪਣੇ ਜਿਹੜੇ ਪਰਨੇ ਨੇ ਉਹ ਇਕੱਤਰ ਕਰਦੇ ਨੇ। ਤਾਂ ਉਹ ਜਿਹੜੇ ਮੁਸਲਿਮ ਭਾਈਚਾਰੇ ਦੇ ਜਿਹੜੇ ਸੀਨੀਅਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਤਾਂ ਜਿਸ ਤਰੀਕੇ ਦਾ ਨਮਾਜ਼ ਤੁਸੀਂ ਅਦਾ ਕੀਤੀ ਹੈ ਹੁਣੇ, ਤਾਂ ਇੱਕ ਪਾਸੇ ਗੁਰਬਾਣੀ ਚੱਲ ਰਹੀ ਹੈ, ਇੱਕ ਪਾਸੇ ਤੁਸੀਂ ਨਮਾਜ਼ ਅਦਾ ਕੀਤੀ ਆ, ਤਾਂ ਲੰਗਰ ਲੈ ਕੇ ਪਹੁੰਚੇ ਹੋ, ਤਾਂ ਕਿੱਦਾਂ ਦਾ ਅਹਿਸਾਸ ਹੁੰਦਾ ਹੈ?
जी, बहुत खुशी की बात है ही। तो जो वो, वो कर रहे हैं, अरदास कर रहे हैं या पाठ कर रहे हैं, वो भी अपने धर्म के मुताबिक रब का नाम ले रहे हैं, गुरु का नाम ले रहे हैं और गुरु का नाम लेना चाहिए। तो हमारा भी नमाज का हमारा टाइम हो गया कि हम हमें अपने भी रब के हुक्म को पूरा करना था, इसलिए मैं भी अपना हम लोग अपने नमाज पढ़ लिए, अल्लाह के हुक्म को पूरा कर लिए। ऐसे माहौल में अल्लाह ताला जो है बहुत खुश होते हैं कि जहाँ भी किसी खुशी हो या गमी हो या कोई परेशानी हो, हर वक्त उसको याद करे। अगर
ਬੜੀ ਅਹਿਮ ਤਸਵੀਰ ਸੀਗੀ ਇੱਕ ਤੁਹਾਡੇ ਨਾਲ ਇੱਕ ਕਿਸਾਨ ਜਿਹੜਾ ਵੀਰ ਸੀਗਾ, ਕਿਸਾਨ ਆਗੂ ਸੀਗਾ, ਉਹ ਵੀ ਨਮਾਜ਼ ਪੜ੍ਹ ਰਿਹਾ ਸੀ ਤੁਹਾਡੇ ਨਾਲ ਬੈਠਾ।
ये तो ये तो तौफीक की बात है। ये हमारे तो बहुत कुछ आदमी ऐसे करते हैं, रोज़े भी रख लेते हैं, बहुत सी नमाज भी पढ़ लेते हैं। हमारे यहाँ ईद बकरीद खुशी गमी भी मना लेते हैं, आपस में एक दूसरे के साथ खाना पीना भी होता है, बैठना खुशी गमी में साथ भी देते हैं। तो जिसका जैसा मन करता है वो कर सकता है, वो कोई भेदभाव नहीं है। हमारे यहाँ किसी किस्म का कोई भाव भेदभाव नहीं है। ये तो भेदभाव लोगों ने बना रखे हैं, हुकूमत बनवा रखे हैं, वरना हमारा हर धर्म के आदमी दूसरे खुशी में गमी में शिरकत करते हैं।
ਤੁਸੀਂ ਨਮਾਜ਼ ਪੜ੍ਹਦੇ ਹੋ, ਉਹਦਾ ਕੋਈ ਸਮਾਂ ਹੁੰਦਾ, ਕੋਈ ਦਿਸ਼ਾ ਹੁੰਦੀ ਹੈ, ਕਿੱਦਾਂ?
जी, ये ये दिशा भी ਹੁੰਦਾ और समा भी ਹੁੰਦਾ। अब सूरज छिपने से पहले पहले ये ज़रूरी था, अब फिर जब सूरज छिपेगा फिर ज़रूरी है, उसके बाद एक डेढ़ घंटे के बाद फिर ज़रूरी है, उसके बाद फिर सुबह को चार पाँच बजे के बाद फिर ज़रूरी है। पाँच वक्त होता है ये, तो तो वक्त मुकर्रर है, है कि नहीं, उसी वक्त में करना है, ये ज़रूरी होता है।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਤਮਾਮ ਤਸਵੀਰਾਂ ਤੁਸੀਂ ਵੀ ਦੇਖੀਆਂ ਔਰ Shambhu Border ਦੀਆਂ ਤਸਵੀਰਾਂ ਨੇ, ਇੱਕ ਪਾਸੇ ਗੁਰਬਾਣੀ ਚੱਲ ਰਹੀ ਹੈ, ਉਹ ਵੀ ਤੁਸੀਂ ਆਪਣੀ ਟੀਵੀ ਸਕਰੀਨ ਤੇ ਆਵਾਜ਼ ਸੁਣਦੇ ਹੋਵੋਗੇ, ਲੇਕਿਨ ਦੂਸਰੇ ਪਾਸੇ Shambhu Border ਦੇ ਉੱਪਰ ਨਮਾਜ਼ ਪੜ੍ਹਿਆ ਜਾ ਰਿਹਾ ਸੀ ਮੁਸਲਮਾਨ ਭਾਈਚਾਰੇ ਵੱਲੋਂ, ਜੋ ਕਿ ਮਲੇਰਕੋਟਲੇ ਤੋਂ ਪਹੁੰਚਿਆ ਔਰ ਕਿਸਾਨ ਜਥੇਬੰਦੀਆਂ ਦੇ ਲਈ ਲੰਗਰ ਲੈ ਕੇ ਪਹੁੰਚਿਆ। ਔਰ ਪਹਿਲਾਂ ਵੀ ਪਹੁੰਚਦੇ ਸੀ ਔਰ ਅੱਗੇ ਵੀ ਇਹਨਾਂ ਦਾ ਕਹਿਣਾ ਹੈ ਕਿ ਉਹ ਆਉਂਦੇ ਰਹਿਣਗੇ। ਕੈਮਰਾ ਪਰਸਨ ਸੁਮਿਤ ਦੇ ਨਾਲ Manjot Kang, Dainik Savera T V, Shambhu barrier.
All World Open Challenge seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।